ਉਹ ਕਾਹਦੇ ਲਾਣਗੇ ਵਿਚਾਰੇ ਹੈ?
ਕਿੱਥੇ ਖੜੀ ਹੈ ਗੱਡੀ?
ਹਾਂ, ਉਹ ਖੜੀ ਆ।
ਆ ਫੜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਉਹ ਜੀ ਆਪਾਂ ਚੱਲੇ ਹਾਂ ਅੱਜ ਬਾਜ਼ਾਰ 'ਚ, ਸ਼ਹਿਰ।
ਉਹ ਬਸ।
ਕੰਮ ਸੀਗਾ ਥੋੜਾ ਜਿਹਾ ਆਪਾਂ ਨੂੰ, ਤੇ ਅੱਜ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ। ਗੱਡੀ ਆਪਣੀ ਆ ਗਈ, ਬਹਿਨੇ ਹਾਂ ਹੁਣ ਗੱਡੀ 'ਚ। ਚਲੋ ਜੀ, ਲਓ ਜੀ ਆਪਾਂ ਚੱਲੇ ਹਾਂ ਬੁਢਲਾਡੇ, ਬੁੱਢਲਾ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਐਂਡ ਤੱਕ ਬਣੇ ਰਹੋ ਜੀ ਵੀਡੀਓ ਦੇ ਨਾਲ, ਵੀਡੀਓ ਸਕਿਪ ਨਾ ਕਰਿਓ, ਪੂਰੀ ਦੇਖਿਓ। ਤੇ ਅੱਗੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੱਪੜੇ ਸੋਹਣੇ ਸੋਹਣੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਸੂਟ ਦੇਖ ਸਕੋ। ਆਜੋ ਜੀ ਫਿਰ। ਹਾਂਜੀ ਬਾਈ, ਕੀ ਕੀ ਆਇਆ ਵੈਰਾਈਟੀ ਨਵੀਂ ਦਿਖਾਓ।
ਆ ਦੇਖੋ ਜੀ शिमर,
ਲਓ ਜੀ ਆਪਾਂ ਪਹੁੰਚ ਗਏ ਹਾਂ ਅੱਜ ਬੁਢਲਾਡੇ ਦੁਕਾਨ ਦੇ ਉੱਪਰ ਤੇ ਤੁਹਾਨੂੰ ਦਿਖਾਉਂਦੇ ਆ ਸੋਹਣੀ ਸੋਹਣੀ ਵੈਰਾਈਟੀ। ਨਵੇਂ ਨਵੇਂ ਕੱਪੜੇ ਆਏ ਨੇਗੇ ਇਹਨਾਂ ਦੇ, ਤੇ ਉਹਦੇ ਵਿੱਚ ਆਪਾਂ ਦਿਖਾਉਂਦੇ ਆਂਗੇ ਤੁਹਾਨੂੰ ਕੀ ਕੁਛ ਆਇਆ ਨਵਾਂ।
देखो लाइट कलर पे पोजीशन प्रिंट, Georgette viscose, वो चीज़ शिमर में आएगी पर्पल वाली।
ਇਹ ਕੀ ਕੱਪੜਾ ਗਾ? georgette viscose. ਇਹ ਸ਼ਰਟ,
शर्ट पीस है, प्लेन बॉटम होएगी इसके साथ सलवार का।
ਸ਼ਰਟ ਦਾ ਕੀ ਪ੍ਰਾਈਸ ਹੈ?
ये शर्ट पड़ेगी पच्चीस सौ रुपये की।
ਇਹ ਵਾਲੀ ਠੀਕ ਹੈ।
हाँ जी,
ਇਹ ਵਾਲਾ ਸ਼ਿਮਰ,
शिमर वाला ये साढ़े बाईस सौ।
ਸ਼ਿਮਰ ਦੇ ਵਿੱਚ ਸਾਢੇ ਬਾਈ ਸੌ, ਸਾਢੇ ਬਾਈ ਸੌ ਦੀ ਸ਼ਰਟ।
शर्ट
ਹਾਂਜੀ, ਇਹ ਹੈਗੀ ਸਾਢੇ ਬਾਈ ਸੌ ਦੀ ਸ਼ਰਟ।
वो नेचुरल क्रेप पे है, वो पोजीशन प्रिंट है,
ਆ ਜਾ ਵੀ, ਇਹ ਹੈਗਾ ਨੈਚੁਰਲ ਕਰੇਪ, ਬਹੁਤ ਸੋਹਣਾ ਕੱਪੜਾ ਜੀ ਇਹ ਵੀ ਨੈਚੁਰਲ ਕਰੇਪ ਦੇ ਵਿੱਚ ਪੋਜੀਸ਼ਨ ਵਰਕ ਆ ਉੱਪਰ। ਆ ਦੇਖੋ ਕੱਪੜਾ ਬਹੁਤ ਸੋਹਣਾ, ਨਾ ਕਲਰ ਫੇਂਟ ਹੋਵੇ ਨਾ ਕੁਛ ਹੋਵੇ।
उसका हैंड वर्क।
ਇਹਦਾ ਕੀ ਰੇਟ ਆ ਇਹਦਾ ਨੈਚੁਰਲ ਕਰੇਪ ਦਾ?
ये वाली ये सताईस सौ की शर्ट है,
ਹਾਂ, ਸ਼ਰਟ ਨਾਲ ਕਰੇਪ ਦੀ ਬਾਟਮ ਲਗਾਉਂਗੇ, ਠੀਕ ਹੈ।
क्रेप दी बॉटम।
ਇਹ ਚ ਕਲਰ ਆ ਵੀ ਇਹਦੇ ਵਿੱਚ ਆ,
हाँ जी, ये विच ये नेचुरल क्रेप पे बट पोजीशन।
ਇਹ ਵੀ ਨੈਚੁਰਲ ਕਰੇਪ ਦੇ ਵਿੱਚ ਆ ਹੈ, ਯੈਲੋ ਕਲਰ ਦੇ ਵਿੱਚ।
बाकी क्या लगी हुई है सारी वैरायटी दिखा दूँ, काफ़ी वैरायटी मिल जाएगी।
ਹਾਂ,
वाइट में भी पड़ी है, कलरफुल में।
ਇਹਦੇ ਵਿੱਚ ਬਹੁਤ ਸਾਰੇ ਰੰਗ ਨੇਗੇ। ਤੇ ਜਿਵੇਂ ਆ ਵੀ, ਆ ਵੀ ਇਹਦੇ ਵਿੱਚ ਹੀ ਹੈ ਨਾ ਬਲੂ, ਬਲੂ ਇਹ ਵੀ ਬਲੂ ਇਹਦੇ ਵਿੱਚ ਹੀ ਹੈ।
हाँ जी, सारे डिजाइनर बोर्ड में
ਬਹੁਤ ਸੋਹਣਾ ਕੱਪੜਾ ਹੈਗਾ ਜੀ ਇਹ। ਕਲਰ ਆ ਸਾਰੇ ਕਲਰ ਨੇ। ਆ ਦੇਖੋ ਆ ਵੀ ਕਲਰ ਕਿੰਨਾ ਸੋਹਣਾ ਗਾ, ਉਹ ਗ੍ਰੀਨ ਜਿਹਾ ਉਹ ਵੀ ਕਲਰ ਇਹਦੇ ਵਿੱਚ ਆ, ਤੇ ਆ ਉੱਪਰ ਹੋਰ ਵੀ ਕਲਰ ਨੇਗੇ ਇਹਦੇ ਵਿੱਚ।
वाइट फैब्रिक सब लगा हुआ।
ਵਾਈਟ ਦੇ ਵਿੱਚ ਵੀ ਆ, ਵਾਈਟ ਡਾਈਏਬਲ ਹਨਾ।
वाइट तो सामने लगा हुआ
ਇੱਕ ਉਹ ਵਾਲਾ ਪੀਸ ਦਿਖਾ ਦਿਓ। ਇਹ ਹੈਗਾ ਜੀ white viscose georgette pure, pure ਆ ਨਾ ਇਹ, ਡਾਈਏਬਲ ਆ।
है। डाई कोई मर्जी कलर डाई कर।
ਹਾਂ, ਇਹਦੇ ਵਿੱਚ ਆਹ ਵਾਲਾ ਜਿਹੜਾ ਵਰਕ ਕਰਿਆ ਹੋਇਆ ਛਿੱਪੀ ਵਾਲਾ।
ये मल्टी इस तरह रहेगा, वाइट वाइट डाई हो जाएगा।
ਹਾਂ, ਕਲਰ ਕੋਈ ਵੀ ਕਰਾ ਲਓ, ਇਹ ਵਾਲਾ ਹੈ ਮਲਟੀ ਹੋਈ ਏਦਾਂ ਹੀ ਰਹੂਗਾ ਇਹ ਵਾਲੀ ਚੀਜ਼। ਹੋ
ਇਹਦੇ ਨਾਲ ਮਜੰਟਾ
ਬੋਲੋ,
वो भी रोटी पता है।
ਇਹ ਵਾਲਾ ਕੀ ਕੱਪੜਾ? ਕ੍ਰਸ਼। ਇੱਕ ਆਹ ਵਾਲਾ ਜੀ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਹੋਈ ਆ। ਇਹ ਵਾਲਾ ਕੀ ਫੈਬਰਿਕ ਆ? ਸ਼ਿਮਰ ਦਾ। ਸ਼ਿਮਰ ਦੇ ਵਿੱਚ ਸਾਰਾ ਵਰਕ ਹੈਗਾ। ਇਹ ਸ਼ਰਟ ਲੈਣੀ ਆ ਤੁਹਾਨੂੰ ਸ਼ਰਟ ਮਿਲ ਜੂ, ਆਲ ਓਵਰ ਸੂਟ ਸਾਰਾ ਚਾਹੀਦਾ ਸਾਰਾ ਸੂਟ ਵੀ ਮਿਲ ਜੂਗਾ।
ये पैंतीस सौ रुपये का सूट पड़ेगा।
ਪੈਂਤੀ ਸੌ ਰੁਪਏ ਦਾ ਇਹ ਸੂਟ ਮਿਲੂਗਾ। ਦੇਖੋ ਕਿੰਨਾ ਸੋਹਣਾ ਇਹ ਕਲਰ, ਥੋੜਾ ਜਿਹਾ ਕੈਮਰੇ 'ਚ ਇਹਦਾ ਬਹੁਤ ਸੋਹਣਾ ਕਲਰ ਆਇਆ ਇਹਦਾ, ਬਹੁਤ ਪਿਆਰਾ ਆ। ਸਾਰਾ ਵਰਕ ਆ ਇਹਦੇ ਵਿੱਚ ਫੁੱਲ। ਅੱਛਾ ਹੋਰ
ये नेचुरल क्रेप है, पोजीशन
ਹਾਂ, ਇਹ ਹੈਗਾ ਜੀ ਦੇਖੋ ਕਿੰਨਾ ਸੋਹਣਾ ਗਾ natural crepe position work, wow ਕੀ ਬਾਤ ਹੈ, ਬਹੁਤ ਸੋਹਣਾ ਗਾ ਤਾਂ। ਇਹਦੇ ਵਿੱਚ ਹੈਗਾ ਛਿੱਪੀ ਦਾ ਥੋੜਾ ਥੋੜਾ ਕੰਮ ਕਰਿਆ ਹੋਇਆ ਤੇ ਬਾਕੀ ਆ ਸਾਰਾ ਆਲ ਓਵਰ ਸੂਟ ਲੈਣਾ ਤੁਹਾਨੂੰ ਆਲ ਓਵਰ ਵੀ ਮਿਲੂ, ਸ਼ਰਟ ਆ ਤੁਹਾਨੂੰ ਸ਼ਰਟ ਮਿਲ ਜੂਗੀ।
क्या करो अपनो राखी।
ਕੀ ਰੇਟ ਆ ਇਹਦਾ?
ये पचवंजा सौ का सूट है।
ਸਾਰਾ ਸੂਟ ਜੇ ਕੱਲੀ ਸ਼ਰਟ ਲੈਣੀ ਆ?
शर्ट लेनी हो इसका नेचुरल क्रेप का पेमेंट कम हो जाएगा।
ਠੀਕ ਆ। ਉਹ ਪਿੰਕ, ਹੂੰ
पिंक भी दिखा।
ਇਹ ਵੀ ਸਿਲਕ ਆ, ਇਹ ਸਿਲਕ ਆ ਗਈ ਕਿ ਨੈਚੁਰਲ ਕਰੇਵ ਆ?
हाँ जी, ये प्योर सिल्क है।
ਇਹ ਹੈਗੀ ਜੀ ਪਿਓਰ ਸਿਲਕ। ਇਹ ਵੀ ਨਵੀਂ ਨਵਾਂ ਆਇਆ।
हाँ जी,
ਇਹਦਾ ਕੀ ਰੇਟ ਹੈਗਾ?
ये पैंतीस सौ का सूट।
ਇਹ ਸਾਰਾ ਸੂਟ ਆਲ ਓਵਰ ਲੈਣਾ ਜੀ ਆਪਾਂ ਪੈਂਤੀ ਸੌ ਦਾ। ਕੱਲੀ ਸ਼ਰਟ ਚਾਹੀਦੀ ਹੈ ਤੁਹਾਨੂੰ ਸ਼ਰਟ ਵੀ ਮਿਲ ਜੂਗੀ।
शर्ट
ਉਹ ਬਲੈਕ ਦੇਖੋ ਜੀ, ਆਹ ਕਿੰਨਾ ਸੋਹਣਾ black suit, wow.
लगा
Georgette, viscose georgette.
इसको
ਦੇਖੋ ਇਹ ਸਾਰਾ ਆਲ ਓਵਰ ਇਦਾਂ ਹੀ ਆ, ਸਾਰੇ ਦੇ ਵਿੱਚ ਵਰਕ ਆਗਾ। ਫੁੱਲ ਲੈਣਾ ਫੁੱਲ ਲੈ ਲਓ, ਤੁਹਾਡੀ ਸ਼ਰਟ ਚਾਹੀਦੀ ਹੈ ਸ਼ਰਟ ਵੀ ਮਿਲ ਜੂਗੀ।
इसके कलर ज़्यादा पड़े हैं ब्रोकेट के, है ना?
ਹੂੰ
इंग्लिश कलर, पेस्टल कलर पड़े हैं सारे।
साइड कर भाई,
ਇੱਕ ਇਹਦੇ ਵਿੱਚ ਕਲਰ ਉਹ ਵਾਲਾ ਜੈਲੋ ਹਨਾ। ਹਾਂ,
कलर तो मिल जाएंगे।
ਇੱਕ ਇਹਦੇ ਵਿੱਚ ਆਹ ਵਾਲੇ ਕਲਰ ਦੇ ਵਿੱਚ ਬਹੁਤ ਸੋਹਣੀ ਚੀਜ਼ ਆ ਜੀ ਇਹ, ਬਹੁਤ ਪਿਆਰੀ।
यार ये लगवाड़ ना लगवाड़
ਇਹਦੇ ਵਿੱਚ ਇਹ ਵਾਲਾ ਜੈਲੋ ਕਲਰ ਆ, ਬਹੁਤ ਸੋਹਣਾ ਇਹ ਚੀਜ਼ ਤੋਂ ਵੀ।
इसको तो
ਇਹਦੇ ਵਿੱਚ ਇਹ ਦੋ ਦੋ ਹੀ ਕਲਰ ਨੇ ਇਹਦੇ ਵਿੱਚ, ਦੋ ਕਲਰ।
दो तीन कलर ही
बेटे ये इस इसमें ये वाइट कपड़ा दिखाना, तीसरे नंबर वाला। हाँ ये
शिमर में
हम्म और एक नीचे वाला से गिल्ला।
इस साथ में फिर ट्राउजर का
ट्राउजर का ये सेम शिमर
दिखाओ कैसी है,
पर ये एक आगे बहुत जोड़े लीफ है। ठीक है,
कैसे अभी है,
सूट ही है, ये सूट पड़ेगा ये आपको पैंतालीस सौ रुपये का,
हम्म, कैसी ये कैसे लगाया आपने?
ये दो हज़ार रुपये में
और ये
हैंड वर्क। ये बोला ये तीन सौ।
ये तीन सौ और ये दो हजार।
इसमें दो तीन तरह की आ रही है, इसमें और भी क्वालिटी आ रही है इसमें अच्छे वाली भी है। पच्चीस सौ रुपये पड़ेगा पर मीटर। इसके मियाँ से दो सूट डाई कराए
डाई कराए हैं दिखाना।
जो मियाँ के पास ये पड़े मेरे पास, उससे कराए।
अच्छा ये पता
दिखाऊँ उससे मरना।
और ये जॉर्जेट क्या रेट है?
ये वाली ये चार सौ रुपये मीटर, ये किन काम में ये दिखा दो।
और वो वाला बेटे एक वर्क वाला और हाँ ये दिखाइए,
ये ओनली फ्रंट फ्रंट
यही तो मैंने सेकंड बोला था, सेकंड लास्ट वाला।
ये ओनली फ्रंट फ्रंट लगा सकते हो आप, बैक प्लेन।
बहुत भारी है ना।
ये फ्रंट फ्रंट लगेगा।
ये कैसे है?
आपने बाहर भेजनी है। और एक जो डिस्प्ले में लगा ना फर्स्ट, ये कलर, ये नहीं आगे, ये तेरी तरफ, तेरे हैंड के पास ये नहीं बेटा, ये आगे फर्स्ट वाला।
ये वाला ये वाला उल्टा यार, हाँ ये वाला,
हाँ ये
ये वाला क्या रेट है?
ये वाला ये पैंतीस सौ रुपये मीटर। इसका ओनली फ्रंट फ्रंट लगेगा। देखो बढ़िया आई
ये
ਇਹ ਵਿਸਕੋਸ ਜਾਰਜਟ ਪਿਓਰ।
इसका क्या प्राइस है?
ये वाला बारह
ਬਾਰਾਂ ਸੌ ਕੀ ਸ਼ਰਟ ਪਰ ਮੀਟਰ।
सौ पर मीटर।
मतलब ये तो ऐसे ऐसे ही बनाना पड़ेगा फ्रंट।
हाँ इस तरह की
ये दो पीस का मतलब वो बन जाए शर्ट, एक पीस स्लीव भी है।
ਲੈਦਰ ਟਾਈਪ ਬਹੁਤ ਸੋਹਣੀ, ਸੋਹਣਾ ਲੱਗ ਰਿਹਾ
लेदर स्टाइल।
शिमर के साथ ही लगा है।
ਨਾਲ ਮੈਚਿੰਗ ਕਰਨਾ ਹੈ।
हम्म
और ये ब्रोकेट दुपट्टे क्या रेट है?
चार।
कोई रेड है,
टमाटर रेड है।
ਮੈਨੂੰ ਪਿੰਕ ਇਹ ਧਿਆਨ ਚ ਆਈ।
ਬਹੁਤ ਸੋਹਣੀ ਨੈਚੁਰਲ ਕਰੇਬ ਹੈ।
वो रेड कलर है, वो जमा टमाटर वाला ਕਹਿੰਦੇ ਨੀ ਜਿਵੇਂ ਉਹ ਹੈ।
नहीं नहीं, चुनून
ਆ ਚਨੂਨ ਆ, ਇਹ ਕੀ ਆ?
ਪਰ ਇਹ ਸਮਰ ਦਾ ਕੰਮ ਆਉਂਦੀ ਹੈ, ਗਰਮੀ ਦੇ ਹਿਸਾਬ ਨਾਲ, ਜਿਵੇਂ
चुनून
ਕੀ ਰੇਟ ਆ ਇਹਦਾ?
ਗਰਮੀ 'ਚ ਆਪਾਂ ਸੂਟ ਕਰਾਈਏ।
पैंतीस सौ।
ਆਲ ਸਾਰਾ ਸੂਟ ਜੇ ਸ਼ਰਟ ਲੈਣੀ ਹੋਵੇ?
प्लेन बॉटम प्लेन बॉटम के साथ
ਗੱਲ ਹੈ।
ਓਕੇ, ਮੈਚਿੰਗ ਵੀ ਕਰ ਦੋਗੇ।
ਹਾਂ ਹਾਂ, ਉਹ ਵਾਲਾ ਵਧੀਆ ਹੈ।
ਇਹ ਹੈਗਾ ਜੀ ਚਨੂਨ ਦਾ, ਬਹੁਤ ਸੋਹਣਾ ਗਾ।
ਇਹਦੇ ਨਾਲ ਪੈਂਟ
ਪੈਂਤੀ ਸੌ ਦਾ ਸੂਟ ਆ ਇਹ ਸਾਰਾ। ਦੇਖੋ, ਚਨੂਨ ਆ, ਪਿਓਰ ਚਨੂਨ ਫੈਬਰਿਕ।
ਹਾਂ ਚਾਹੀਦਾ ਹੀ ਜਵਾਬ ਇਹਨਾਂ ਨੂੰ ਤਾਂ ਇਹ ਵਧੀਆ ਲੱਗਦਾ ਕਲਰ ਸਭ ਤੋਂ ਜ਼ਿਆਦਾ ਤਾਂ।
ਜੋ ਮੈਂ ਜਿਹੜਾ ਕਹੂਗੀ ਉਹਦਾ ਮੈਂ ਉਹਨੂੰ ਛੇਤੀ ਲਊਂਗਾ।
नहीं, वैसे ज्यादा यही
ਇਹ ਬਰੋਕਟ ਦੇ ਕਿੰਨੇ ਦੇ
पंद्रह सौ।
ਸਾਰਾ ਸੂਟ?
ये वाला सूट पूरा पंद्रह सौ का है। कितने कपड़े, कितने मीटर? पांच।
प्लेन बॉटम होगी साथ में पाँच मीटर में हज़ार रुपये की शर्ट।
बॉटम कौन सी देते हो इसके साथ?
ये वाली सिल्क की करा देते हैं, क्रेप दे देते हैं।
अच्छा, ये वाला दे देते हो जो सौ रुपये मीटर वाला है ना,
एक सौ रुपये मीटर वाले सिल्क दो सौ।
दो सौ रुपये।
ਇਹ ਕੀ ਫੈਬਰਿਕ ਆ?
ये पैंठ सौ रुपये का
ਆਹ ਦੇਖ ਕਿੰਨਾ ਪੈਂਹਠ ਸੌ ਦਾ ਕੱਪੜਾ। ਦੇਖੀ, ਦੇਖੋ ਜੀ, ਆ ਹੈਗਾ ਕਿ ਇਹ ਕਿਹੜਾ ਕੱਪੜਾ ਗਾ?
नेचुरल क्रेप
ਇਹ ਵੀ ਨੈਚੁਰਲ ਕਰੇਪ ਬਹੁਤ ਸੋਹਣੀ ਹੈ ਇਹ ਨੈਚੁਰਲ ਕਰੇਪ। ਇਹ ਹੈਗਾ ਪੈਂਹਠ ਸੌ ਦਾ, ਪੈਂਹਠ ਸੌ ਦਾ ਸੂਟ, ਪੈਂਹਠ ਸੌ ਦਾ ਸਾਰਾ ਸੂਟ ਹੈ।
ਖੜ ਜਾਓ ਬਸ, ਇਹਨੇ ਚੁੰਨੀਆਂ ਹੋ ਜਾਣਗੀਆਂ।
ਇਹ ਚ ਕਲਰ ਹੈਗੇ ਆ?
ਪੈਂਹਠ ਸੌ ਦਾ।
कलर मिल जाएगा इसमें।
ਕਲਰ ਮਿਲ ਜਾਣਗੇ, ਇਹਦੇ ਵਿੱਚ ਕਲਰ ਹੈਗੇ ਨੇਗੇ।
लबेरा
ਆ ਵੀ ਨੈਚੁਰਲ ਕਰੇਪ ਆ। ਨੈਚੁਰਲ ਕਰੇਪ ਬਹੁਤ ਸੋਹਣੀ ਹੈਗੀ ਇਹਨਾਂ ਦੇ।
ਅੱਛਾ, ਸਤਾਰਾਂ ਸੌ ਦੀ ਬਣੂ ਫਿਰ
सलवार प्लेन होएगी इसके साथ।
ਪਲੇਨ ਜਨੂਨ ਦੀ।
ਆਹ ਦੇਖੀ,
ਇਹ ਕੀ ਕੱਪੜਾ
ਇਹ ਸਾਰੇ ਨੈਚੁਰਲ ਕਰੇਪ ਆ ਇਹ। ਆ ਵੀ ਇਹ ਚ ਇੱਕ ਕਲਰ ਹੈਗਾ ਪਿੰਕ ਕਲਰ।
ਡਾਈ ਵਾਲਾ ਇਹ?
हाँ जी, कोई मर्जी बना
ਕਿੰਨੇ ਦਾ ਦੁਪੱਟਾ?
ਆ ਦੇਖੋ ਜੀ, ਸਾਰੀ ਇਹ ਵਾਈਟ ਦੇ ਵਿੱਚ ਵੈਰਾਈਟੀ ਆ, ਡਾਈਏਬਲ ਨੇ ਸਾਰੇ ਵਾਈਟ, ਤੇ ਆਪਾਂ ਕਿਸੇ ਵੀ ਕਲਰ 'ਚ ਇਹਨੂੰ ਡਾਈ ਕਰਾ ਸਕਦੇ ਆ।
ਜੇ ਦੁਪੱਟਾ ਲੈਣਾ ਹੋਵੇ ਪੰਜ ਸੌ ਦੀ ਲਊ।
ਜਿਵੇਂ ਆਹ ਦੇਖੋ ਕਿੰਨਾ ਸੋਹਣੀ ਚੀਜ਼ ਆ ਗਈ,
ਤੇ ਉਹ ਤੂੰ ਹੇਠਾਂ ਜਿਹੜਾ ਪਿਆ ਹੈਗਾ ਉਹ ਪਿਓਰ ਦੇ ਦੁਪੱਟੇ ਹੈਗੇ ਤੁਹਾਡੇ ਕੋਲ?
ਕਿੰਨਾ ਸੋਹਣਾ ਵਰਕ ਆ, ਬਹੁਤ ਪਿਆਰਾ ਜੀ।
आप सुनो यहाँ पे
ਡਾਈ ਕਿਸੇ ਵੀ ਕਲਰ 'ਚ ਕਰਾ ਸਕਦੇ ਆਪਾਂ ਇਹਨੂੰ।
ਤਿੰਨ ਸੌ ਵਾਲਾ ਤੇ ਪਿਓਰ ਨਹੀਂ।
ਫੁੱਲ ਹੈਵੀ ਵਰਕ ਵਾਲੇ ਨੇ ਸਾਰੇ, ਚਨੂਨ, ਜਾਰਜੱਟ ਸਾਰੇ ਫੈਬਰਿਕ ਨੇ ਇਹਦੇ ਵਿੱਚ।
ਹਾਫ ਆ ਤਾਂ ਬਹੁਤ ਸੋਹਣੇ ਫਿਰ ਹਾਫ ਚਨੂਨ ਦਿਖਾਈ। ਹੋਰ ਵੀ ਹੈ ਤੁਹਾਡੇ ਨਾਲ ਕੋਈ?
ਮੇਰੇ ਨਾਲ ਪਾਪਾ ਗਏ ਸੀ,
ਅੱਛਾ, ਅਸੀਂ ਤਾਂ ਜਿੰਨੇ ਵਾਰੀ ਆਏ ਤੂੰ ਇਕੱਲੇ ਹੀ ਆ।
ਪਾਪਾ ਗਏ ਹੋਏ ਹੈ।
ਤੁਸੀਂ ਵੀ ਰੋਜ਼ੇ ਰੱਖਦੇ ਹੋ?
रोजे हाँ जी।
ਲਓ ਜੀ, ਜੇ ਵੀ ਕਿਸੇ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਪਾਂ ਇਹਨਾਂ ਦਾ ਕਾਰਡ ਮੈਂਸ਼ਨ ਕਰ ਦਾਂਗੇ ਵੀਡੀਓ ਦੇ ਉੱਤੇ ਤੇ ਨੰਬਰ ਸਕਰੀਨਸ਼ਾਟ ਤੇ ਲਾ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ। ਆਨਲਾਈਨ ਵੀ ਕਰ ਦਿੰਦੇ ਹੋ?
हाँ जी, ਭੇਜ ਦਿੰਦੇ ਜੇ ਕਿਸੇ ਨੂੰ ਮੰਗਾਉਣਾ ਹੋਵੇ।
ਹਾਂ, ਜੇ ਕਿਸੇ ਨੇ ਆਨਲਾਈਨ ਚਾਹੀਦਾ। ਤੇ ਇਹ ਬਹੁਤ ਸੋਹਣੇ ਸੂਟ ਨੇ ਜਿਹੜੇ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਦਿਖਾਏ ਨੇ, ਪਾਰਟੀ ਵੇਅਰ ਸੂਟ ਨੇ, ਬਹੁਤ ਸੋਹਣੀ ਚੀਜ਼ ਹੈਗੀ, ਬਹੁਤ ਸੋਹਣਾ ਫੈਬਰਿਕ ਹੈ ਇਹਨਾਂ ਦਾ ਤੇ ਆ ਸਾਰੀ ਇਹ ਨੈਚੁਰਲ ਕਰੇਪ ਆ। ਜੇ ਵੀ ਕਿਸੇ ਨੂੰ ਚਾਹੀਦੀ ਹੋਈ, ਵੀਡੀਓ ਤੇ ਨੰਬਰ ਹੋਊਗਾ ਜੀ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਤੇ ਇਹਨਾਂ ਨਾਲ ਗੱਲਬਾਤ ਕਰ ਲਿਓ ਜੇ ਕਿਸੇ ਨੇ ਵੀ ਚਾਹੀਦਾ ਇਹਨਾਂ ਚੋਂ ਸੂਟ। ਤੇ ਨਵਾਂ ਸਟੱਫ ਆਇਆ ਇਹਨਾਂ ਕੋਲੇ, ਨਵੀਂ ਵੈਰਾਈਟੀ ਆਈ ਆ ਸਾਰੀ ਇਹ ਤੇ ਬਹੁਤ ਸੋਹਣੀ ਆ। ਸਾਰਾ ਕੁਝ ਦੁਪੱਟੇ ਵਗੈਰਾ ਸਭ ਕੁਝ ਮਿਲ ਜਾਂਦਾਗਾ ਤੇ ਆਪਾਂ ਆਫ ਵਾਈਟ ਸਿਮਰ ਚ ਵਰਕ ਵਾਲੇ ਡਾਈਏਬਲ ਲੈਣੇ ਆ, ਉਹ ਵੀ ਮਿਲ ਜਾਣਗੇ। ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਆ, ਉਹ ਸਾਰੇ ਫੁੱਲ ਹੈਵੀ ਤੋਂ ਹੈਵੀ ਤੇ ਲਾਈਟ ਤੋਂ ਲਾਈਟ ਵਰਕ ਸਾਰੇ ਤਰ੍ਹਾਂ ਦੇ ਪਏ ਨੇ ਇਹਨਾਂ ਕੋਲੇ ਤੇ ਇਹਨਾਂ ਨਾਲ ਕੰਟੈਕਟ ਕਰ ਲਿਓ, ਆਪਾਂ ਨੰਬਰ ਦੇ ਦਾਂਗੇ ਇਹਨਾਂ ਦਾ।
ਆਹ ਸ਼ਿਮਰ ਤੇ ਆ ਹਨਾ।
ਠੀਕ ਹੈ ਜੀ।
ਉਹਦਾ ਕੀ ਰੇਟ ਆ?
ਲਓ ਜੀ, ਜੇ ਵੀ ਕਿਸੇ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਪਾਂ ਇਹਨਾਂ ਦਾ ਕਾਰਡ ਮੈਂਸ਼ਨ ਕਰ ਦਾਂਗੇ ਵੀਡੀਓ ਦੇ ਉੱਤੇ ਤੇ ਨੰਬਰ ਸਕਰੀਨਸ਼ਾਟ ਤੇ ਲਾ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ। ਆਨਲਾਈਨ ਵੀ ਕਰ ਦਿੰਦੇ ਹੋ?
ਹਾਂਜੀ, ਭੇਜ ਦਿੰਦੇ ਜੇ ਕਿਸੇ ਨੂੰ ਮੰਗਾਉਣਾ ਹੋਵੇ।
ਹਾਂ, ਜੇ ਕਿਸੇ ਨੇ ਆਨਲਾਈਨ ਚਾਹੀਦਾ। ਤੇ ਇਹ ਬਹੁਤ ਸੋਹਣੇ ਸੂਟ ਨੇ ਜਿਹੜੇ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਦਿਖਾਏ ਨੇ, ਪਾਰਟੀ ਵੇਅਰ ਸੂਟ ਨੇ, ਬਹੁਤ ਸੋਹਣੀ ਚੀਜ਼ ਹੈਗੀ, ਬਹੁਤ ਸੋਹਣਾ ਫੈਬਰਿਕ ਹੈ ਇਹਨਾਂ ਦਾ ਤੇ ਆ ਸਾਰੀ ਇਹ ਨੈਚੁਰਲ ਕਰੇਪ ਆ। ਜੇ ਵੀ ਕਿਸੇ ਨੂੰ ਚਾਹੀਦੀ ਹੋਈ, ਵੀਡੀਓ ਤੇ ਨੰਬਰ ਹੋਊਗਾ ਜੀ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਤੇ ਇਹਨਾਂ ਨਾਲ ਗੱਲਬਾਤ ਕਰ ਲਿਓ ਜੇ ਕਿਸੇ ਨੇ ਵੀ ਚਾਹੀਦਾ ਇਹਨਾਂ ਚੋਂ ਸੂਟ। ਤੇ ਨਵਾਂ ਸਟੱਫ ਆਇਆ ਇਹਨਾਂ ਕੋਲੇ, ਨਵੀਂ ਵੈਰਾਈਟੀ ਆਈ ਆ ਸਾਰੀ ਇਹ ਤੇ ਬਹੁਤ ਸੋਹਣੀ ਆ। ਸਾਰਾ ਕੁਝ ਦੁਪੱਟੇ ਵਗੈਰਾ ਸਭ ਕੁਝ ਮਿਲ ਜਾਂਦਾਗਾ ਤੇ ਆਪਾਂ ਆਫ ਵਾਈਟ ਸਿਮਰ ਚ ਵਰਕ ਵਾਲੇ ਡਾਈਏਬਲ ਲੈਣੇ ਆ, ਉਹ ਵੀ ਮਿਲ ਜਾਣਗੇ। ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਆ, ਉਹ ਸਾਰੇ ਫੁੱਲ ਹੈਵੀ ਤੋਂ ਹੈਵੀ ਤੇ ਲਾਈਟ ਤੋਂ ਲਾਈਟ ਵਰਕ ਸਾਰੇ ਤਰ੍ਹਾਂ ਦੇ ਪਏ ਨੇ ਇਹਨਾਂ ਕੋਲੇ ਤੇ ਇਹਨਾਂ ਨਾਲ ਕੰਟੈਕਟ ਕਰ ਲਿਓ, ਆਪਾਂ ਨੰਬਰ ਦੇ ਦਾਂਗੇ ਇਹਨਾਂ ਦਾ।
ਆਹ ਸ਼ਿਮਰ ਤੇ ਆ ਹਨਾ।
ਠੀਕ ਹੈ ਜੀ।
ਉਹਦਾ ਕੀ ਰੇਟ ਆ?
ਹਾਂਜੀ, ਤੁਸੀਂ ਵੀਡੀਓ ਦੇਖ ਲਈ ਸਾਰੀ ਸੂਟਾਂ ਦੀ ਤੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਤੇ ਆਪਾਂ ਇਹਨਾਂ ਦਾ ਜਿਹੜਾ ਐਡਰੈਸ ਆਪਾਂ ਪਿੱਛੇ ਕਾਰਡ ਲਾਵਾਂਗੇ, ਉਹਦੇ ਉੱਤੇ ਇਹਨਾਂ ਦੇ ਕੰਟੈਕਟ ਨੰਬਰ ਨੇ ਤੇ ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਸੂਟ ਤਾਂ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਓ ਜੀ, ਉਹਨਾਂ ਦੇ ਨੰਬਰਾਂ ਤੇ ਫੋਨ ਕਰ ਲਿਓ। ਤੇ ਆਨਲਾਈਨ ਵੀ ਹੈਗੀ ਅਵੇਲੇਬਲ ਉਹਨਾਂ ਦੀ ਸਰਵਿਸ, ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਸੂਟ ਉਹ ਵੀ ਉਹ ਭੇਜ ਦੇਣਗੇ ਤੇ ਕਾਰਡ ਤੇ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਤੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਵੈਰਾਈਟੀ। ਸਾਰੇ ਸੂਟ ਬਹੁਤ ਸੋਹਣੇ ਸੀ, ਕਰੇਪ ਦੀ ਵੈਰਾਈਟੀ ਸੀ ਮੋਸਟਲੀ ਤੇ ਬਹੁਤ ਸੋਹਣੀ ਕਰੇਪ ਸੀ, ਜਿਹੜੀ ਸੁਪਰ ਕਰੇਪ ਹੁੰਦੀ ਆ ਉੱਤੇ ਵਾਲੀ ਉਹ ਉਹ ਸੀਗੀ ਤੇ ਕੋਈ ਵੀ ਕੱਪੜਾ ਖਰਾਬ ਹੋਣ ਦੀ ਜਾਂ ਕੁਝ ਵੀ ਹੋਣ ਦਾ ਕੋਈ ਵੀ ਉਹ ਨਹੀਂ ਸੀਗਾ, ਕੋਈ ਸ਼ਿਕਾਇਤ ਨਹੀਂ ਆਊਗੀ ਕੱਪੜੇ ਦੀ। ਇੰਨਾ ਸੋਹਣਾ ਕੱਪੜਾ ਸੀ, ਇੰਨਾ ਸੋਹਣੀ ਚੀਜ਼ ਸੀ, ਪਾਰਟੀ ਵੇਅਰ ਲੁੱਕ ਸੀ ਪੂਰੀ ਕੱਪੜਿਆਂ ਦੀ, ਬਹੁਤ ਸੋਹਣਾ ਸੀ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਉਹਨਾਂ ਦੇ ਆਪਾਂ ਕਾਰਡ ਲਾਵਾਂਗੇ ਲਾਸਟ ਤੇ ਵੀਡੀਓ ਤੇ ਲਾਤਾ ਤੇ ਤੁਸੀਂ ਉਹ ਨੰਬਰਾਂ ਤੇ ਕੰਟੈਕਟ ਕਰ ਲਿਓ ਜੀ। ਧੰਨਵਾਦ ਜੀ।